ਕੁਲਜਿੰਦਰ ਕੋਰ ਜੀ ਕੁਲਜਿੰਦਰ ਕੋਰ ਜੀ ਤੁਹਾਡੇ ਹਸਬੰਦ ਜਿਹੜੇ ਆ ਰਵਿੰਦਰ ਸਿੰਘ ਜੀ ਡਿਪੂਟੋ ਤੇ ਬਾਹਰ ਆਏ ਹਾਂ ਜੀ ਕਿਹਨਾਂ ਹਾਲਾਤਾਂ ਦੇ ਵਿੱਚ ਗਏ ਸੀ ਮੈਂ ਕਰਦੇ ਗਏ ਤੇ ਬਹੁਤ ਮਾੜੇ ਹਾਲਾਤ ਸੀਗੇ ਸਾਡੇ ਤੇ ਇੱਕ ਨੰਬਰ ਚ ਗੱਲ ਹੋਈ ਇਸ ਝੰਡੇ ਦੇ ਨਾਲ ਪਰ ਉਹਨਾਂ ਨੇ ਟੌਂਕੀ ਲਵਾਈ ਉਹਨਾਂ ਦੇ ਸਾਡੇ ਘਰ ਵਾਲੇ ਨੂੰ ਕਿ ਬਹੁਤ ਹੀ ਜਦੋਂ ਮਾੜੇ ਹਾਲਾਤ ਦੇ ਵਿੱਚ ਉਹਨਾਂ ਨੂੰ ਭੇਜਿਆ ਫੇਰ ਵੀ ਅਸੀਂ ਚੱਲ ਫੇਰ ਵੀ ਚੁੱਪ ਰਹੇ ਹਾਂ ਅਸੀਂ ਕਿ ਚੱਲ ਕੋਈ ਨਹੀਂ ਕਿ ਚੱਲ ਰੱਬ ਅਗੇ ਦੇ ਰਿਆਂ ਦੀ ਨਹੀਂ ਹੈਗਾ ਚੱਲ ਪਹੁੰਚੇਗਾ ਆਪਣੇ ਸਮੇਂ ਦੇ ਨਾਲ ਪਰ ਫੇਰ ਵੀ 15 ਤਰੀਕ ਦਿਨ ਨੂੰ ਜਿਹੜਾ ਕ੍ਰੋਸ ਕੀਤਾ ਸੀ ਬਾਰਡਰ ਅਸੀਂ ਉਹਨਾਂ ਨੂੰ ਅਪੀਲ ਮੈਂ ਕਰਦੀ ਨਹੀਂ ਜੰਟਨ ਫੋਨ ਕਿ ਦੱਸੋ ਤੁਸੀਂ ਕੁਛ ਨਾ ਅੱਜ ਤੱਕ ਕਿੰਨੇ ਦਿਨ ਹੋ ਗਏ ਫੋਨ ਨਹੀਂ ਆਇਆ ਫੋਨ ਨਹੀਂ ਆਇਆ ਕਹਿੰਦੇ ਕੋਈ ਨਹੀਂ ਫੇਰ ਵੀ ਝੂਠੇ ਦਲਾਸੇ ਦਿੰਦੇ ਰਹੇ ਨੇ ਕੋਈ ਨਹੀਂ ਆਏਗਾ ਚੌਂਕੀ ਚ ਹੋਏਗਾ ਜਾਂ ਕੈਂਪਸ ਚ ਹੋਏਗਾ ਕਿੱਥੇ ਵੀ ਹੋਏਗਾ ਪਰ ਅੱਜ ਸਾਨੂੰ ਖਬਰ ਮਿਲੀ ਕਿ ਕਿੰਨੇ ਪੈਸੇ ਲੱਗ ਗਏ 42 ਲੱਖ ਰੁਪਏ ਲਾ ਕੇ ਦਿੱਤਾ ਮੈਂ ਪੂਰਾ ਜੰਟਨ ਸਾਰੇ ਵਿਆਜ ਦੇ ਪੈਸੇ ਨਹੀਂ ਜੰਟੇ ਦੇ ਨਾਲ ਉਸ ਤੋਂ ਬਾਅਦ ਕੋਈ ਰਾਪਤਾ ਹੋਇਆ ਤੁਹਾਡਾ ਕੁਝ ਦਿਨਾਂ ਵਿੱਚ ਹਾਂਜੀ ਹੋਇਆ ਸੀ ਮੈਂ ਜਿੱਦਣ ਇਹਨਾਂ ਨਾਲ 15 3 15 ਜਨਵਰੀ ਨੂੰ ਬਾਰਡਰ ਕ੍ਰੋਸ ਕੀਤਾ ਤੇ ਸਾਨੂੰ ਜਿੱਦ ਮੇਰੇ ਘਰ ਵਾਲੇ ਦਾ ਮੈਸੇਜ ਆਇਆ ਕਿ ਮੈਂ ਬਾਰਡਰ ਕ੍ਰੋਸ ਕਰ ਲਿਆ ਪਰ ਨਹੀਂ ਉਹਨੇ ਜਿੱਦਾਂ ਟੌਂਕਨ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਧਰ ਘਰ ਮੈਸੇਜ ਛੱਡ ਦਿਓ ਉਦੋਂ ਹੀ ਇਹਨਾਂ ਨੇ ਮੈਸੇਜ ਛੱਡਿਆ ਮੈਨੂੰ ਉਹਨਾਂ ਦੇ ਘਰ ਉਸ ਤੋਂ ਬਾਅਦ ਅੱਜ ਤੱਕ ਕੋਈ ਫੋਨ ਨਹੀਂ ਆਇਆ ਮੈਨੂੰ ਕੋਈ ਕੁਝ ਨਹੀਂ ਉਸ ਤੋਂ ਬਾਅਦ ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਪਤ ਸਰਕਾਰ ਨੇ ਅਹਿਿਤ ਪਤ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਹੈ ਕਿ ਜਿਹੜੇ ਜੰਟੇ ਬਿਲਕੁਲ ਠੋਖਾ ਕਰਦੇ ਨੇ ਇੱਕ ਕਰਨਾ ਬੰਦ ਕਰਨ ਤੇ ਜੇ ਤੇ ਕੋਈ ਹੈ ਗੇਮ ਤੇ ਬੰਦਾ ਸਹੀ ਤਰੀਕੇ ਨਾਲ ਬਾਹਰ ਭੇਜਣ ਨਹੀਂ ਤੇ ਨਾ ਭੇਜਣ ਕਿ ਪਿੱਛੇ ਗਰੀਬ ਹੁੰਦਾ ਪਰਿਵਾਰ ਸਾਰੇ ਵਿਆਹ ਤੇ ਚੱਕੀ ਹੁੰਦੇ ਨੇ ਪੈਸੇ ਉਹਨਾਂ ਨਹੀਂ ਮੇਰੇ ਦੋ ਬੱਚੇ ਨੇ ਇੱਕ ਬੇਟਾ ਤੇ ਇੱਕ ਬੇਟੀ ਹੈ ਪੂਰਪੁਰਾਵ ਚ ਕਿਹੜੇ ਮੈਂਬਰ ਨੇ ਮੰਮੀ ਡੈਡੀ ਏ ਤੇ ਛੋਟਾ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੀ ਤਿੰਨ ਬੇਟੀਆਂ ਹਨ ਜਿੰਦ ਦਾ ਕੀ ਨਾਮ ਸੀ ਜਸਕਰਨ ਸਿੰਘ ਸੋਨ ਅ ਫਮਿੰਦਰ ਸਿੰਘ ਕਿਹੜੀ ਜਗ੍ਹਾ ਤੁਸੀਂ ਅਤਾਲੀ ਪਿੰਡ ਦਾ ਹੀ ਹਾਂਜੀ ਸਰ ਜੀ ਨਾ ਹੀ ਹੈ ਸਰ ਜੀ ਤੜਪਿੰਡ ਦਾ ਨੂੰ ਦਾ ਇੱਕ ਫੋਟੋ ਹੈ ਰਵਿੰਦਰ ਸਿੰਘ ਕਿੰਨੇ ਦਿਨਾਂ ਤੋਂ ਵਿਦੇਸ਼ ਗਿਆ ਕਿ ਕਿੱਦਾਂ ਦੇ ਹਾਲਾਤ ਨੇ ਕਰਦੇ ਸਰ ਇਹਨੂੰ 8 ਮਹੀਨੇ ਹੋ ਗਏ ਸੀ ਗਏ ਨੂੰ ਘਰ ਦੇ ਹਾਲਾਤ ਬਹੁਤ ਹੀ ਮੰਦੇ ਨੇ ਬਹੁਤ ਗਰੀਬ ਪਰਿਵਾਰ ਹੈ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆਖੇ ਤੇ ਕਾਫੀ ਮੁਸ਼ਕਲਾਂ ਚ ਹੈ ਪਰ ਕੀ ਮੰਗ ਕਰਦੇ ਪਰ ਸਰਕਾਰ ਤੋਂ ਤੁਸੀਂ ਪਾਰਾ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਜਿਹੜਾ ਇਹਨਾਂ ਦਾ ਬੰਦੇ ਇਨਸਾਫ ਇਹਨਾਂ ਨੂੰ ਦਿੱਤਾ ਜਾਵੇ ਤੇ ਜੋ ਇਹਨੇ ਏਜੰਟ ਨੇ ਇਹਨਾਂ ਨਾਲ ਧੋਖਾ ਕੀਤਾ ਜਿੰਨਾ ਵੀ ਇਹਨਾਂ ਦਾ ਪੈਸਾ ਹੈ ਉਹ ਇਹਨੂੰ ਇਹਨਾਂ ਨੂੰ ਵਾਪਸ ਕਰਵਾਇਆ ਜਾਵੇ ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਤੇ ਜਿਹੜੇ ਏਜੰਟ ਮੁਕਾਂ ਲਿਆ ਵੱਡਾ ਵੱਡੀਆਂ ਰਕਮਾਂ ਲੈ ਕੇ ਕੋਈ ਲੱਖਾਂ ਦੇ ਨਾਲ 50-50 ਲੱਖ ਰੁਪਏ ਲੈ ਕੇ ਅਮਰੀਕਾ ਭੇਜਦੇ ਆ ਬਿਨਾਂ ਲਾਇਸੈਂਸ ਤੋਂ ਉਹਨਾਂ ਤੇ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਪੰਜਾਬ ਸਰਕਾਰ ਸਰ ਪੰਜਾਬ ਸਰਕਾਰ ਉਹਨਾਂ ਤੇ ਕੜੀ ਤੇ ਕੜੀ ਕਾਰਵਾਈ ਕਰੇ ਗਰੀ ਇਹ ਬੱਚਿਆਂ ਨੂੰ ਧੋਖਾ ਦੇ ਕੇ ਗਲਤ ਰਸਤੇਾਂ 'ਤੇ ਫੇਜਦੇ ਨੇ ਉਹਨਾਂ ਇਹਨਾਂ ਦੇ ਨਾਲ ਜਿੰਨਾ ਵੀ ਪਰਿਵਾਰ ਇਹ ਇਕੱਲਾ ਇਹ ਪਰਿਵਾਰ ਨਹੀਂ ਤੁਸੀਂ ਦੇਖ ਸਕਦੇ 105 ਬੱਚੇ ਜਿਹੜੇ ਅੱਜ ਪੰਜਾਬ ਦੇ ਵਾਪਸ ਆਏ ਨੇ ਉਹਨਾਂ ਦੇ ਬਹੁਤ ਸਾਰੇ ਇਸੇ ਏਜੰਟਾਂ ਦੇ ਹତਿਆਰ ਸਾਰੇ ਹੱਥ ਨਾਲ ਛੱਡ ਕੀ ਨਾ ਆਪਣਾ ਜੀ ਮੈਂ ਨਾ ਜੀ ਲਖਮੀ ਸਿੰਘ ਹੈ ਜੀ ਲਖਮੀ ਸਿੰਘ ਜੀ ਆਪਣਾ ਬਲਟਾਲੀ ਹਾਂਜੀ ਹਾਂਜੀ ਤੁਸੀਂ ਕੱਲ ਹੀ ਦੇ ਵਸਨੀਕੂ ਇਹ ਹਰਵਿੰਦਰ ਸਿੰਘ ਦਾ ਪਰਿਵਾਰ ਬਾਰੇ ਜਾਣਦੇ ਹੋ ਸਭ ਕੁਝ ਕੀ ਕਹਿਣਾ ਚਾਹੋਗੇ ਅਜੋ 트럼ਪ ਸਰਕਾਰ ਵੱਲੋਂ ਜਿਹੜਾ ਵਾਪਸ ਜਿਹੜਿਆ ਭੇਜ ਦਿੱਤਾ ਗਿਆ ਹੈ ਰਿਪੋਰਟ ਕਰਕੇ ਕੀ ਕਹਿਣਾ ਚਾਹੋਗੇ ਅਸੀਂ ਜੀ ਇਸ ਚੀਜ਼ ਦੇ ਬਹੁਤ ਹੀ ਦੁਖੀ ਹੋਦੇ ਨਾਲ ਕਹਿੰਦੇ ਆ ਕਿ ਜੋ ਵੀ 트럼ਪ ਸਰਕਾਰ ਨੇ ਕੀਤਾ ਬਹੁਤ ਮਾੜਾ ਕੀਤਾ ਹੈ ਕਿਉਂਕਿ ਜੋ ਵੀ ਆਦਮੀ ਇੱਥੋਂ ਜਾਂਦਾ ਬੱਚਾ ਜਾਂਦਾ ਆਪਣੇ ਘਰ ਦੇ ਪਿਵਿੱਖਵਾਤੇ ਜਾਂਦਾ ਹੈ ਤੇ ਉਹ ਜਾ ਕੇ ਫਿਰ ਉੱਥੇ ਜੋ ਕਾਰਵਾਈ ਹੋਈ ਹੈ ਬਹੁਤ ਮਾੜੀ ਹੋਈ ਹੈ ਜੋ ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਸਾਡਾ ਜੇ ਭਰਾ ਹੀ ਛੋਟਾ ਹੈ ਗਰਵਿੰਦਰ ਸਿੰਘ ਮੇਰੇ ਘਰ ਦੇ ਨਾਲ ਹੈ ਬਿਲਕੁਲ ਘਰ ਨੇੜੇ ਦਾ ਨਜ਼ਦੀਕ ਹੈ ਤੇ ਇਹਨਾਂ ਨੇ ਤਕਰੀਬਨ ਸਾਰਾ ਪੈਸਾ ਚੁੱਕ ਕੇ 42 ਲੱਖ ਰੁਪਏ ਨੇ ਵਿਆਜ ਤੇ ਚੁੱਕ ਕੇ ਦਿੱਤਾ ਹੈ ਜੋ ਜੈਂਟ ਹੈ ਉਹ ਥੋੜੇ ਦਿਨ ਪਹਿਲਾਂ ਹੀ ਮੇਰੇ ਸਾਹਮਣੇ ਵੀ ਇਹਦੇ ਕੋਲ 6 ਲੱਖ ਰੁਪਏ ਲੈ ਗਿਆ ਕੀ ਮੰਗ ਕਰਦੇ ਉਸ ਬਾਰੇ ਅਸੀਂ ਮੰਗ ਕਰਦੇ ਆ ਪਹਿਲੀ ਤੇ ਇਹ ਮੰਗ ਕਰਦੇ ਆ ਕਿ ਜੋ ਜੈਂਟ ਹੈ ਉਸ ਤੇ ਕਿਹੜੀ ਤੇ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਨੇ ਇਹਨਾਂ ਨੂੰ ਧੋਖ ਵਿੱਚ ਰੱਖਿਆ ਕਿਉਂਕਿ ਇਹ ਦਿਹਾੜੀਦੱਪੇ ਵਾਲਾ ਜ਼ਿਮੀਂਦਾਰਾ ਪਰਿਵਾਰ ਹੈ ਆਪਣਾ ਗੁਜ਼ਾਰਾ ਕਰਦਾ ਹੈ ਤੇ ਇਸ ਕਰਕੇ ਉਸਦੇ ਵੀ ਕਰ ਵੀ ਹੋਣੀ ਚਾਹੀਦੀ ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਕਿ ਇਹਨਾਂ ਦੀ ਜੋ ਮੱਦੀ ਮਾਦੀ ਸ਼ਾਤਾ ਨੇ ਦਿੱਤੀ ਜਾਣੀ ਚਾਹੀਦੀ ਪਰਿਵਾਰ ਨੇ ਉਮੀਦ ਕੀਤੀ ਹੋਗੀ ਪਹਿਲੀ ਤਨਖਾਹ ਆਉਗੀ ਅਸੀਂ ਹਾਂਜੀ ਇਹਨਾਂ ਨੇ ਬੜੀ ਉਮੀਦ ਕੀਤੀ ਹੈ ਜੀ ਮੇਰੇ ਨਾਲ ਬਹੁਤ ਦਿਨਾਂ ਦਾ ਜਿਹੜਾ ਮੰਨਪਾਤੀ ਘਟਨਾ ਕਰ ਗਈ ਹੈ ਜੀ ਰਪੂਰਪੁਰਾ ਪਿਆ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਇਹ ਮੇਰੇ ਨਾਲ ਕਈ ਵਾਰੀ ਇਹ ਉਹਨਾਂ ਦੀ ਮੈਸੇਜ ਆ ਰਾਬਤਾ ਇਹਨਾਂ ਦੇ ਮਾਤਾ ਪਿਤਾ ਨਾਲ ਰਾਬਤਾ ਕਰਦੇ ਬੈਠੇ ਗੱਲਾਂ ਬਾਤਾਂ ਕਰਦੇ ਇੱਥੇ ਕਰਦੇ ਹੁੰਦੇ ਸੀ ਵੀ ਚਲੋ ਜਿੱਦੋਂ ਵੀ ਸਾਡੀ ਬੱਚਾ ਦੀ ਤਨਖਾਹ ਆਏਗੀ ਅਸੀਂ ਗੁਰੂ ਮਹਾਰਾਜ ਤੇ ਗੁਰਦਰਾ ਸਾਹਿਬ ਖੰਡ ਪ ਪਰ ਜੋ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ ਉਹ ਹੀ ਕਰਦਾ ਹੈ ਪਰ ਜੋ ਕੇ ਹੋਇਆ ਬਹੁਤ ਮਾੜਾ ਹੋਇਆ